ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਕਿਉਂਕਿ ਤਾਂ ਹੀ ਪਿੰਡਾਂ 'ਚੋਂ ਮੁੰਡੇ ਉੱਠਣਗੇ। ਔਰ ਕੋਈ ਸਮਾਂ ਸੀਗਾ ਵੀ ਆਹ ਇਲਾਕੇ ਦੀਆਂ ਟੀਮਾਂ ਇੰਨੀਆਂ ਕੁ ਹੁੰਦੀਆਂ ਸੀ ਵੀ ਮੇਰੇ ਵੀਰਿਓ ਵੀ ਬਾਹਰੋਂ ਟੀਮਾਂ ਮੰਗਾਉਣ ਦੀ ਲੋੜ ਹੀ ਨਹੀਂ ਸੀਗੀ ਪੈਂਦੀ, ਪਰ ਅੱਜ ਦੇ ਸਮੇਂ ਦੇ ਵਿੱਚ ਆਹ ਇਲਾਕੇ 'ਚ ਟੀਮਾਂ ਘਟ ਗਈਆਂ, ਦੂਜੇ ਇਲਾਕਿਆਂ 'ਚੋਂ ਟੀਮਾਂ ਮੰਗਾਉਣੀਆਂ ਪੈਂਦੀਆਂ। ਜੇ ਇਲਾਕੇ 'ਚ ਪਲੇਅਰ ਠਾਉਣੇ ਆ ਤਾਂ ਇਸ ਤਰ੍ਹਾਂ ਜਿਵੇਂ ਵੱਡਾ ਘਰਾਚੋਂ ਦਾ ਟੂਰਨਾਮੈਂਟ ਵੱਡਾ ਹੈ, ਤੇ ਮੇਰੇ ਵੀਰੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਪਰਾਲਾ ਕਰਨਾ ਪੈਣਾ ਹੈ। ਨਰੋਲ ਪਿੰਡਵਾਰ ਤੇ ਇੱਕ ਬਾਹਰੋਂ ਦੇ ਉਪਰਾਲੇ ਸਾਨੂੰ ਕਰਨੇ ਮੇਰੇ ਵੀਰੋ ਬੜੇ ਜ਼ਰੂਰੀ। ਮੈਂ ਬਾਹਰ ਖੜੇ ਦਰਸ਼ਕਾਂ ਨਾਲ ਗੱਲਾਂ ਕਰ ਰਿਹਾ ਸੀਗਾ, ਮੈਂ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਠੀਕ ਹੈ ਆਪਾਂ ਸੋਚਦੇ ਵੀ ਸਾਡੇ ਵੱਡੇ ਪਲੇਅਰ ਹੋਣ, ਪਰ ਨਵੇਂ ਮੁੰਡਿਆਂ ਨੂੰ ਵੀ ਮੌਕਾ ਦੇਣਾ ਜ਼ਰੂਰੀ ਹੈ ਵੀ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣ, ਇੱਕ ਜਾਂ ਦੋ ਵੱਡੇ ਪਲੇਅਰ ਨੂੰ ਬੁਲਾ ਲਓ। ਅੱਜ ਜਿਹੜੇ ਆ ਮੁੰਡੇ ਖੇਡ ਰਹੇ ਐ, ਜਿਨ੍ਹਾਂ ਨੂੰ ਪਾਲਾ ਦੇਖ ਰਿਹਾ, ਇਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਹੋਣਾ ਯਾਰ ਵੀ ਸਾਨੂੰ ਪਾਲਾ ਜਲਾਲਪੁਰੀਆ ਦੇਖ ਰਿਹਾ ਹੈ, ਘਰਾਚੋਂ ਦੇ ਵਿੱਚ ਆਇਆ ਹੋਇਆ ਹੈ, ਦੁਨੀਆ ਦਾ ਮਹਾਨ ਹੈ। ਇਲਾਕੇ ਦੀਆਂ ਟੀਮਾਂ ਵੀ ਖੇਡ ਰਹੀਆਂ ਨੇ ਔਰ ਨਵੇਂ ਖਿਡਾਰੀ ਵੀ ਖੇਡ ਰਹੇ ਨੇ, ਸਟਾਰ ਵੀ ਖੇਡ ਰਹੇ ਨੇ। ਪਰ ਮੈਂ ਜਸ਼ਨ ਪਹਿਲਾਂ ਗੱਲ ਕਰਕੇ ਹਟਿਆ ਵੀ ਕਲੱਬ ਵਾਲੇ ਮੁੰਡਿਆਂ ਨੂੰ ਵੀ ਅਗਲੇ ਸਾਲ ਨੂੰ ਪ੍ਰੋਪਰ ਹੀ ਇੱਕ ਬਾਹਰੋਂ ਕਰ ਦਿਓ। ਔਰ ਤੁਹਾਡੇ ਇਸ ਟੂਰਨਾਮੈਂਟ ਤੋਂ ਪ੍ਰੋਫੈਸਰ ਸਾਹਿਬ ਆਸ ਹੈ ਵੀ ਹੋਰ ਮੁੰਡੇ ਜਿਹੜੇ ਪਿੰਡਾਂ ਦੇ ਵਿੱਚੋਂ ਉੱਠਣ ਔਰ ਅਗਲੇ ਸਾਲ ਇੱਕ ਦਿਨ ਪਿਓਰ ਕਰਦੇ, ਦੂਜੇ ਦਿਨ ਇੱਕ ਬਾਹਰੋਂ ਕਰਦੇ ਯਾਰ। ਕੱਲ ਇੱਕ ਬਾਹਰੋਂ ਸੀਗਾ, ਅਗਲੇ ਸਾਲ ਕਹਿੰਦੇ ਵੀ ਪਿਓਰ ਪਿੰਡ ਦੇ ਮੈਚ ਤੇ ਇੱਕ ਬਾਹਰੋਂ ਦੇ ਮੈਚ ਹੋਣਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।